ਅੰਮ੍ਰਿਤਸਰ ਦੇ ਅਜਨਾਲਾ ਦੇ ਪਿੰਡ ਜੋਨਸ ਵਿਖੇ ਜ਼ਮੀਨ ਪਿੱਛੇ ਬਜ਼ੁਰਗ ਦਾ ਕੀਤਾ ਗਿਆ ਕਤਲ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦਾ ਲੜਕਾ ਜਗਦੀਪ ਸਿੰਘ ਨੇ ਦੱਸਿਆ ਕਿ ਸਾਡੀ ਅਜਨਾਲਾ ਦੇ ਪਿੰਡ ਜੋਨਸ ਵਿਖੇ ਜ਼ਮੀਨ ਹੈ। ਪਿਛਲੇ ਹਫ਼ਤੇ ਹੀ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਈ ਅਤੇ ਨਿਸ਼ਾਨਦੇਹੀ ਕਰਵਾਉਣ ਤੋਂ ਬਾਅਦ ਜਿਨ੍ਹਾਂ ਵੱਲ ਸਾਡੀ ਜ਼ਮੀਨ ਨਿਕਲਦੀ ਸੀ, ਉਹਨਾਂ ਨੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗ ਪਏ। ਜਗਦੀਪ ਸਿੰਘ ਨੇ ਦੱਸਿਆ ਕਿ ਮੇਰੇ ਪਿਤਾ ਜੀ ਪਿੰਡ ਵਿੱਚ ਇਕੱਲੇ ਰਹਿੰਦੇ ਹਨ ਤੇ ਮੈਂ ਅੰਮ੍ਰਿਤਸਰ ਦੇ ਵਿੱਚ ਕਾਰੋਬਾਰ ਕਰਦਾ ਹਾਂ ਤੇ ਸਾਜ਼ਿਸ਼ ਤਹਿਤ ਮੇਰੇ ਪਿਤਾ ਨੂੰ ਰਸਤੇ ਵਿੱਚ ਰੋਕ ਕੇ ਉਹਨਾਂ ਦਾ ਕਤਲ ਕਰ ਲਾਸ਼ ਨੂੰ ਨਹਿਰ ਵਿੱਚ ਸੁੱਟ ਦਿੱਤਾ ਤੇ ਨਹਿਰ ਦੇ ਕੰਢਿਓਂ ਉਹਨਾਂ ਦੀ ਸਕੂਟਰੀ ਬਰਾਮਦ ਹੋਈ ਤੇ ਅਗਲੇ ਦਿਨ ਹੀ ਉਹਨਾਂ ਦੀ ਲਾਸ਼ ਨਹਿਰ ਵਿੱਚੋਂ ਬਰਾਮਦ ਹੋਈ। ਨਾਲ ਹੀ ਉਹਨਾਂ ਨੇ ਕਿਹਾ ਕਿ ਕਤਲ ਹੋਣ ਤੋਂ ਪਹਿਲਾਂ ਮੇਰੇ ਪਿਤਾ ਨੇ ਪੱਤਰਕਾਰਾਂ ਨੂੰ ਬੁਲਾ ਕੇ ਜ਼ਮੀਨ ਦੀ ਸਾਰੀ ਵੀਡੀਓ ਬਣਾਈ ਤੇ ਇੰਟਰਵਿਊ ਵੀ ਦਿੱਤੀ, ਜਿਸ ਤੋਂ ਬਾਅਦ ਮੇਰੇ ਪਿਤਾ ਨੇ ਮੈਨੂੰ WhatsApp ਰਾਹੀਂ ਭੇਜੀ। ਜਗਦੀਪ ਸਿੰਘ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਾ ਹਾਂ ਤੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕੀਤਾ ਜਾਵੇ। ਉੱਥੇ ਹੀ ਥਾਣਾ ਅਜਨਾਲਾ ਦੀ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਵਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ।
ਗੱਲ ਕੀ ਹੋਣੀ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਜਿਹੜਾ ਹੈ ਬੁਰੀ ਤਰ੍ਹਾਂ ਫੇਲ ਹੋ ਗਿਆ। ਠੀਕ ਹੈ, ਸ਼ਰੇਆਮ ਛੋਟੀ ਜਿਹੀ ਗੱਲ ਤੋਂ ਲੋਕ ਇੱਕ ਦੂਜੇ ਨੂੰ ਮਾਰਨਾ ਸ਼ੁਰੂ ਹੋ ਗਏ ਨੇ। ਸੋ ਸਾਡੀ ਅਜਨਾਲਾ ਤਹਿਸੀਲ ਪਿੰਡ ਜੌਂਸ 'ਚ ਜ਼ਮੀਨ ਆ ਤੇ ਉਹਦੀ ਅਸੀਂ ਅ, ਜਿਹੜੀ ਹੈਗੀ ਆ ਪਿਛਲੇ ਹਫਤੇ ਨਿਸ਼ਾਨਦੇਹੀ ਕਰਾਈ ਸੀ ਸੋਮਵਾਰ ਨੂੰ, ਤੇ ਜਿਨ੍ਹਾਂ ਦੇ ਸਾਈਡ ਤੇ ਜ਼ਮੀਨ ਨਿਕਲੀ, ਠੀਕ ਹੈ, ਉਹ ਬੰਦੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਉਹਨਾਂ ਨੇ।
ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦੇ ਨਾਮ ਜਿਹੜੇ ਹੈਗੇ ਆ, ਇੱਕ ਦਾ ਨਾਮ ਵੀਰ ਆ, ਸੁੱਖਾ ਹੈ, ਲਾਲੀ ਆ ਤੇ ਹੋਰ ਵੀ ਅਣਪਛਾਤੇ ਲੋਕ ਹੈਗੇ ਜਿਹੜੇ ਉਹਨਾਂ ਦੇ ਨਾਲ ਸੀ, ਜਿਹੜੇ ਮੇਰੇ ਫਾਦਰ ਨੂੰ, ਫਾਦਰ ਮੇਰੇ ਉੱਥੇ ਹੁੰਦੇ ਕਿਉਂਕਿ ਮੈਂ ਅੰਮ੍ਰਿਤਸਰ ਆਪਣਾ ਕਾਰੋਬਾਰ ਕਰਦਾ, ਉਹ ਉੱਥੇ ਇਕੱਲੇ ਹੁੰਦੇ ਤੇ ਉਹਨਾਂ ਨੂੰ ਉਹ ਧਮਕੀਆਂ ਦਿੰਦੇ ਸੀ ਵੀ ਤੂੰ ਨਿਸ਼ਾਨਦੇਹੀ ਤੇ ਕਰਾ ਲਈ, ਜ਼ਮੀਨ ਕਢਾ ਲਈ, ਹੁਣ ਵਾਹ ਕੇ ਦਿਖਾਈ। ਤੇ ਲੜਾਈ ਝਗੜਾ ਅੱਗੇ ਵੀ ਬੜੀ ਵਾਰ ਹੋਇਆ ਥਾਣੇ 'ਚ, ਨਾਲੇ 'ਚ ਇਹਦਾ ਫੈਸਲਾ ਵੀ ਹੁੰਦਾ ਰਿਹਾ, ਪਰ ਉਹ ਜਿਹੜੇ ਬੰਦੇ ਆ ਉਹ ਬਾਜ ਨਹੀਂ ਆਏ। ਠੀਕ ਹੈ, ਤੇ ਮੇਰੇ ਫਾਦਰ ਰੋਜ਼ ਸਵੇਰੇ ਅਜਨਾਲੇ ਤੋਂ ਫਾਰਮ ਹਾਊਸ ਜੌਂਸ ਪਿੰਡ 'ਚ ਜਾਂਦੇ ਤੜਕੇ, ਤੇ ਇਹਦਾ ਹੀ ਉਹਨਾਂ ਨੇ ਸੂਹ ਰੱਖੀ ਆ ਤੇ ਉਹਨਾਂ ਨੇ ਰਾਹ 'ਚ ਉਹਨਾਂ ਨੂੰ ਰੋਕ ਕੇ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਤੇ ਉਹਨਾਂ ਦਾ ਮਰਡਰ ਕਰ ਦਿੱਤਾ। ਤੇ ਮੈਂ ਅ, ਜਿਹੜਾ ਉਹ ਬਾਹਰ ਗਿਆ ਸੀ ਆਊਟ ਆਫ ਕੰਟਰੀ, ਫਿਰ ਮੈਂ ਐਤਵਾਰ ਆਪਣੇ ਫਾਦਰ ਨੂੰ ਫੋਨ ਕਰਨਾ ਸ਼ੁਰੂ ਕੀਤਾ ਤਾਂ ਉਹਨਾਂ ਦਾ ਫੋਨ ਸਵਿਚ ਆਫ। ਮੈਂ ਸਾਰੀ ਜਗ੍ਹਾ ਉਹਨਾਂ ਦੀ ਛਾਣਬੀਣ ਕੀਤੀ, ਫਿਰ ਆਪਣੇ ਰਿਸ਼ਤੇਦਾਰਾਂ ਨੂੰ ਕਿਹਾ ਵੀ ਵੇਖੋ ਵੀ ਫੋਨ ਕਿਉਂ ਨਹੀਂ ਚੱਲਣ ਦਿਆ। ਫਿਰ ਉਹਨਾਂ ਦੀ ਨਹਿਰ 'ਚ ਸਕੂਟਰੀ ਮਿਲਦੀ ਐਤਵਾਰ, ਤੇ ਸੋਮਵਾਰ ਅਗਲੇ ਦਿਨ ਉਹਨਾਂ ਦੀ ਡੈੱਡ ਬੋਡੀ ਮਿਲਦੀ ਬੜੀ ਬੁਰੀ ਹਾਲਤ 'ਚ, ਜਿੱਥੇ ਮੱਥੇ ਤੇ ਸੱਟਾਂ, ਅੱਖ ਤੇ ਸੱਟ ਆ। ਫਿਰ ਮੈਂ ਐਸਐਸਪੀ ਸਾਹਿਬ ਨੂੰ ਇਹਦੇ ਬਾਰੇ ਦੱਸਿਆ, ਉਹਨਾਂ ਨੇ ਤੁਰੰਤ ਐਕਸ਼ਨ ਲੈ ਕੇ ਤੇ ਜਿਹੜਾ ਦੋਸ਼ੀਆਂ ਦੇ ਖਿਲਾਫ ਜਿਹੜਾ ਹੈਗਾ ਉਹ ਤਿੰਨ ਸੌ ਜਿਹੜਾ ਇੱਕ ਸੌ ਤਿੰਨ ਜਿਹੜੀ ਨਵੀਂ ਧਾਰਾ ਜਿਹੜੀ ਸ਼ੁਰੂ ਹੋਈ ਆ, ਉਹਦੇ ਤਹਿਤ ਪਰਚਾ ਦਰਜ ਕੀਤਾ, ਮਗਰ ਦੋਸ਼ੀ ਜਿਹੜੇ ਹਾਲੇ ਪੁਲਿਸ ਨੇ ਅਰੈਸਟ ਨਹੀਂ ਕੀਤੇ। ਮੇਰੀ ਇਹੀ ਗੁਜ਼ਾਰਿਸ਼ ਹੈ ਪੁਲਿਸ ਅੱਗੇ ਕਿ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਜਿਹੜੇ ਬੰਦੇ ਮੇਰੇ ਫਾਦਰ ਨੂੰ ਮਾਰ ਸਕਦੇ, ਮੈਂ ਵੀ ਮਗਰ ਹੁਣ ਇਕੱਲਾ, ਮੇਰੀ ਜਾਨ ਨੂੰ ਵੀ ਖਤਰਾ ਵਾ, ਕਿਉਂਕਿ ਮੈਨੂੰ ਵੀ ਉਹ ਧਮਕੀਆਂ ਦਿੰਦੇ ਆ। ਠੀਕ ਹੈ, ਤੇ ਦੋਸ਼ੀ ਜਲਦੀ ਤੋਂ ਜਲਦੀ ਜਿਹੜੇ ਉਹ ਗ੍ਰਿਫਤਾਰ ਹੋਣੇ ਚਾਹੀਦੇ।
ਪਹਿਲੇ
ਮਨਜੀਤ ਸਿੰਘ।
ਕੋਈ ਵੀਡੀਓ ਵੀ ਫਾਦਰ ਸਾਹਿਬ ਨੇ ਕੋਈ?
ਹਾਂਜੀ, ਮੈਨੂੰ ਜਿਹੜੀ ਹੈਗੀ ਆ ਇਹ ਜਿੱਦਣ ਮੈਂ ਸ਼ੁੱਕਰਵਾਰ ਨੂੰ ਮੈਂ ਆਊਟ ਆਫ ਕੰਟਰੀ ਜਾਂਦਾ ਤੇ ਸ਼ਨੀਵਾਰ ਉਹਨਾਂ ਨੇ ਕੁਛ ਲੋਕਲ ਉੱਥੇ ਪੱਤਰਕਾਰਾਂ ਨੂੰ ਬੁਲਾ ਕੇ ਤੇ ਸਾਰੀ ਜ਼ਮੀਨ ਦੀ ਵੀਡੀਓ ਔਰ ਆਪਣੀ ਵੀ ਉਹਨਾਂ ਨੇ ਇੰਟਰਵਿਊ ਦਿੱਤੀ, ਜਿਹੜੀ ਮੈਨੂੰ ਉਹਨਾਂ ਨੇ WhatsApp ਤੇ ਭਿਜਵਾਈ।
ਕੀ ਬੋਲਿਆ ਇਹਦੇ ਵਿੱਚ?
ਉਹਦੇ ਵਿੱਚ ਇਹੀ ਕਿ ਇਹ ਬੰਦੇ ਜਿਨ੍ਹਾਂ ਦੇ ਜ਼ਮੀਨ ਨਿਕਲਦੀ ਹੈ, ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦੇ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਆ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ। ਠੀਕ ਹੈ, ਸੋ ਐਸਐਸਪੀ ਸਾਹਿਬ ਨੂੰ ਮੈਂ ਮਿਲਿਆ ਸੀ, ਉਹਨਾਂ ਨੇ ਮੇਰੀ ਤੁਰੰਤ ਸੁਣਵਾਈ ਕਰਕੇ ਪਰਚਾ ਦਰਜ ਕਰਤਾ।
ਮਾਮਲਾ ਜਿਹੜਾ ਮਰਡਰ ਹੋਇਆ ਜੀ, ਕਿ- ਕਿਸ ਹਾਲਾਤ ਦੇ ਵਿੱਚ ਡੈਡ ਬੋਡੀ ਮਿਲੀ?
ਮਾਮਲਾ ਸਾਨੂੰ ਆਈ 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 ਆ ਇਹ ਅਸੀਂ ਆਪਣੇ ਸਵੇਰ ਡੈਡ ਬੋਡੀ ਮਾਰ ਕੇ ਬੰਦਾ ਸੁੱਟਤਾ। ਇਹ ਅਸੀਂ ਕਰਨੈਲ ਸਿੰਘ ਮੌਕੇ ਗਏ ਆ, ਜਾ ਕੇ ਮੌਕਾ ਵੇਖਿਆ, ਐਕਟਿਵਾ ਮਿਲੀ ਆ, ਹੋਰ ਕੋਈ ਚੀਜ਼ ਨਹੀਂ ਮਿਲੀ। ਫਿਰ ਇਹਨਾਂ ਨੇ ਛੇ ਵਜੇ ਟੈਲੀਫੋਨ ਕਰਤਾ ਆਈਓ ਨੂੰ, ਡੈਡ ਬੋਡੀ ਮਿਲ ਗਈ ਆ। ਤੇ ਉਹ ਫਿਰ ਇਹ ਅਸੀਂ ਕਰਨੈਲ ਸਿੰਘ ਜਾ ਕੇ ਮੌਕਾ ਵੇਖ ਰਹੇ ਨੇ, ਡੈਡ ਬੋਡੀ ਕਢਾ ਕੇ।
ਕੀ ਮ- ਮਸਲਾ ਕੀ, ਕਾਹਦੀ ਕੋਲੋਂ?
ਜ਼ਮੀਨੀ ਝਗੜਾ ਜੀ ਇਹਨਾਂ ਦਾ।
ਅੱਛਾ।
ਆਪਸ ਵਿੱਚ ਜ਼ਮੀਨੀ ਝਗੜਾ, ਉਹਦੇ ਕਾਰਨ ਡੈਡ ਬੋਡੀ ਮਿਲੀ।
ਤੇ ਡੈਡ ਬੋਡੀ ਕਿੱਧਰ ਮਿਲੀ?
ਡੈਡ ਬੋਡੀ ਕੱਲ੍ਹ ਸਵੇਰੇ ਮਿਲੀ ਹੈ।
ਤੇ ਕਿਹੜੀ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਗਿਆ?
ਇਹ ਤੇ ਆਈਓ ਨੂੰ ਪਤਾ ਜੀ, ਆਪਾਂ ਨੇ ਪੋਸਟਮਾਰਟਮ ਕਰਾਉਣਾ ਹੈ, ਇਹਦੇ ਤੇ ਆਈਓ ਨੂੰ ਪਤਾ ਹੈ ਵੀ ਕਿਹੜੀ ਧਾਰਾ ਲਾਈ, ਕੀ ਹਿਸਾਬ ਕੀਤਾ ਇਹਦੇ ਆਈਓ ਨੂੰ।
ਤੁਸੀਂ ਪੋਸਟਮਾਰਟਮ ਕਰਾਉਣਾ ਸੀ ਜੀ?
ਹਾਂਜੀ ਹਾਂਜੀ, ਪੋਸਟਮਾਰਟਮ ਕਰਾਉਣਾ ਹੈ। ਹਾਂਜੀ।